ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਉੱਚ ਸੁਰੱਖਿਆ ਵਾਲੇ ਖਾਣੇ ਤੋਂ ਲੈ ਕੇ ਪਰਿਵਾਰ ਤੱਕ, ਕਿੰਨੀਆਂ ਹਨ ਧੀਆਂ ਤੇ ਕੀ ਕਰਦੀ ਹੈ ਪਤਨੀ? ਜਿਹੀ ਹੈ ਪੁਤਿਨ ਦੀ ਨਿੱਜੀ ਜ਼ਿੰਦਗੀ? ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਚਾਰ ਦਸੰਬਰ ਨੂੰ ਦੋ ਦਿਨਾਂ ਦੇ ਦੌਰੇ ਲਈ ਭਾਰਤ ਆ ਰਹੇ ਹਨ। ਪੂਰੀ ਦੁਨੀਆ ਉਨ੍ਹਾਂ ਦੇ ਦੌਰੇ 'ਤੇ ਨਜ਼ਰ ਰੱਖੀ ਰਹੀ ਹੈ। ਪੁਤਿਨ ਬਹੁਤ ਉੱਚ ਸੁਰੱਖਿਆ ਹੇਠ ਯਾਤਰਾ ਕਰਦੇ ਹਨ, ਪਰ ਉਨ੍ਹਾਂ ਦੇ ਨਾਲ ਹੀ ਇੱਕ ਹੋਰ ਉੱਚ ਸੁਰੱਖਿਆ ਰੂਟੀਨ ਵੀ ਖ਼ਬਰ ਵਿੱਚ ਹੈ: ਉਨ੍ਹਾਂ ਦਾ ਭੋਜਨ ਅਤੇ ਉਨ੍ਹਾਂ ਦਾ ਨਿੱਜੀ ਪਰਿਵਾਰ, ਜਿਸ ਬਾਰੇ ਪੁਤਿਨ ਬਹੁਤ ਸਾਵਧਾਨ ਹਨ। ਉਨ੍ਹਾਂ ਦੇ ਖਾਣੇ ਤੋਂ ਲੈ ਕੇ ਪਰਿਵਾਰ ਤੱਕ ਸਭ ਕੁਝ ਨਿਯੰਤਰਿਤ ਅਤੇ ਗੁਪਤ ਹੈ। ਜਦੋਂ ਪੁਤਿਨ ਵਿਦੇਸ਼ ਯਾਤਰਾ ਕਰਦੇ ਹਨ ਤਾਂ ਉਨ੍ਹਾਂ ਦਾ ਖਾਣਾ ਕਿਸੇ ਹੋਟਲ ਜਾਂ ਮੇਜ਼ਬਾਨ ਦੇਸ਼ ਦੀ ਰੂਸੀ ਰਸੋਈ ਵਿੱਚ ਤਿਆਰ ਨਹੀਂ ਕੀਤਾ ਜਾਂਦਾ। ਇੱਕ ਵਿਸ਼ੇਸ਼ ਰੂਸੀ ਟੀਮ, ਜਿਸ ਵਿੱਚ ਉਸ ਦਾ ਨਿੱਜੀ ਸ਼ੈੱਫ ਵੀ ਸ਼ਾਮਲ ਹੈ, ਹਮੇਸ਼ਾ ਨਾਲ ਹੁੰਦੀ ਹੈ। ਸਮੱਗਰੀ ਦੀ ਪਹਿਲਾਂ ਤੋਂ ਜਾਂਚ ਕੀਤੀ ਜਾਂਦੀ ਹੈ ਅਤੇ ਪਰੋਸਣ ਤੋਂ ਪਹਿਲਾਂ ਹਰੇਕ ਪਕਵਾਨ ਦੀ ਜਾਂਚ ਕੀਤੀ ਜਾਂਦੀ ਹੈ। ਭੋਜਨ ਇੱਕ ਮੋਬਾਈਲ ਟੈਸਟਿੰਗ ਲੈਬ ਦੇ ਨਾਲ ਇੱਕ ਸੁਰੱਖਿਅਤ ਜਗ੍ਹਾ 'ਤੇ ਪਕਾਇਆ ਜਾਂਦਾ ਹੈ। ਉਹ ਰਸਮੀ ਡਿਨਰ 'ਤੇ ਮੌਜੂਦ ਹੁੰਦਾ ਹੈ, ਪਰ ਅਕਸਰ ਇਸ ਬਾਰੇ ਸਵਾਲ ਉੱਠਦੇ ਹਨ ਕਿ ਕੀ ਉਹ ਅਸਲ ਵਿੱਚ ਉਹੀ ਭੋਜਨ ਖਾਂਦੇ ਹਨ। ਜ਼ਿਆਦਾਤਰ ਟੂਰ 'ਤੇ ਉਨ੍ਹਾਂ ਦਾ ਅਸਲ ਭੋਜਨ ਵੱਖਰੇ ਤੌਰ 'ਤੇ ਤਿਆਰ ਕੀਤਾ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਟੀਮ ਇਸ ਜਾਣਕਾਰੀ ਨੂੰ ਗੁਪਤ ਰੱਖਦੀ ਹੈ। ਆਪਣੇ ਅਤਿ ਸੁਰੱਖਿਅਤ ਵਾਤਾਵਰਣ ਦੇ ਬਾਵਜੂਦ ਪੁਤਿਨ ਦੀ ਖੁਰਾਕ ਕਾਫ਼ੀ ਸਾਦੀ ਹੈ। ਸਵੇਰੇ ਉਹ ਆਮ ਤੌਰ 'ਤੇ ਟਵਰੋਗ, ਸ਼ਹਿਦ, ਦਲੀਆ, ਤਾਜ਼ਾ ਜੂਸ ਅਤੇ ਕਦੇ-ਕਦੇ ਬਟੇਰ ਦੇ ਕੱਚੇ ਆਂਡੇ ਜਾਂ ਆਮਲੇਟ ਖਾਂਦੇ ਹਨ। ਦੁਨੀਆ ਦੇ ਖਾਣੇ ਅਤੇ ਰਾਤ ਦੇ ਖਾਣੇ ਲਈ ਦੁਪਹਿਰ ਦੇ ਖਾਣੇ ਅਤੇ ਰਾਤ ਦੇ ਖਾਣੇ ਲਈ ਉਹ ਟਮਾਟਰ, ਖੀਰੇ ਅਤੇ ਸਬਜ਼ੀਆਂ ਦਾ ਸਧਾਰਨ ਸਲਾਦ ਦੇ ਨਾਲ ਮੱਛੀ ਅਤੇ ਘੱਟ ਲਾਲ ਮੀਟ ਨੂੰ ਤਰਜੀਹ ਦਿੰਦੇ ਹਨ। ਉਹ ਮਠਿਆਈਆਂ ਘੱਟ ਹੀ ਖਾਂਦੇ ਹਨ, ਪਰ ਪਿਸਤਾ ਆਈਸਕ੍ਰੀਮ ਪਸੰਦ ਹੈ। ਉਨ੍ਹਾਂ ਦੀ ਖੁਰਾਕ ਉਨ੍ਹਾਂ ਦੀ ਤਸਵੀਰ ਵਾਂਗ ਨਿਯਮਤ, ਸਾਦੀ ਅਤੇ ਨਿਯੰਤਰਿਤ ਹੈ। ਉਹ ਰੂਟੀਨ ਉਨ੍ਹਾਂ ਨੂੰ ਲੰਬੇ ਘੱਟ ਕੰਮ ਦੇ ਘੰਟੇ ਅਤੇ ਇੱਕ ਸੁਰੱਖਿਅਤ ਵਾਤਾਵਰਣ ਦੌਰਾਨ ਊਰਜਾ ਬਣਾਈ ਰੱਖਣ ਵਿੱਚ ਮਦਦ ਕਰਦਾ ਹੈ। ਪੁਤਿਨ ਨੇ ਹਮੇਸ਼ਾ ਆਪਣੇ ਪਰਿਵਾਰ ਬਾਰੇ ਚੁੱਪੀ ਬਣਾਈ ਰੱਖੀ ਹੈ। ਦੋ ਹਜ਼ਾਰ ਪੰਦਰਾਂ ਦੀ ਇੱਕ ਪ੍ਰੈਸ ਕਾਨਫਰੰਸ ਵਿੱਚ ਉਨ੍ਹਾਂ ਨੇ ਬੱਸ ਕਿਹਾ, "ਮੇਰੀਆਂ ਧੀਆਂ ਰੂਸ ਵਿੱਚ ਰਹਿੰਦੀਆਂ ਹਨ।
ਮੈਂ ਆਪਣੇ ਪਰਿਵਾਰ ਬਾਰੇ ਚਰਚਾ ਨਹੀਂ ਕਰਦਾ। ਹਾਲਾਂਕਿ, ਕਈ ਦਸਤਾਵੇਜ਼, ਮੀਡੀਆ ਰਿਪੋਰਟਾਂ ਅਤੇ ਉਸ ਦੇ ਆਪਣੇ ਪਰਿਵਾਰ ਦੇ ਕਦੇ-ਕਦਾਈਂ ਬਿਆਨਾਂ ਨੇ ਉਸ ਦੇ ਪਰਿਵਾਰ ਦੀ ਇੱਕ ਸਪੱਸ਼ਟ ਤਸਵੀਰ ਪ੍ਰਦਾਨ ਕੀਤੀ ਹੈ। ਉਹਨਾਂ ਦੀ ਸਾਬਕਾ ਪਤਨੀ ਲਿਊਡਮਿਲਾ ਪੁਤਿਨਾ ਪੇਸ਼ੇ ਤੋਂ ਇੱਕ ਫਲਾਈਟ ਅਟੈਂਡੈਂਟ ਸੀ ਅਤੇ ਉਹਨਾਂ ਦਾ ਵਿਆਹ ਉੱਨੀ ਸੌ ਤਰਾਸੀ ਵਿੱਚ ਹੋਇਆ ਸੀ, ਜਦੋਂ ਪੁਤਿਨ ਕੇ ਜੇ ਬੀ ਵਿੱਚ ਸੀ। ਇਹ ਵਿਆਹ ਤੀਹ ਸਾਲ ਚੱਲਿਆ ਅਤੇ ਉਹ ਦੋ ਹਜ਼ਾਰ ਤੇਰਾਂ ਵਿੱਚ ਵੱਖ ਹੋ ਗਏ। ਦੋਵਾਂ ਨੇ ਕਿਹਾ ਕਿ ਕੰਮ ਅਤੇ ਦੂਰੀ ਨੇ ਇਕੱਠੇ ਰਹਿਣਾ ਮੁਸ਼ਕਲ ਬਣਾ ਦਿੱਤਾ ਹੈ। ਲਿਊਡਮਿਲਾ ਅਤੇ ਪੁਤਿਨ ਦੀਆਂ ਦੋ ਧੀਆਂ ਹਨ, ਮਾਰੀਆ ਅਤੇ ਕੈਟਰੀਨਾ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।